ਇੱਕੋ ਵਾਰ ਦੇ ਵਿੱਚ ਮਾਂ ਸਣੇ ਪੁੱਤ ਤੇ ਧੀ ਦਾ ਕ\ਤ+ਲ ਕਰ ਦਿੱਤਾ ਇਸ ਬੰਦੇ ਨੇ, ਔਰ ਇਸ ਵਿਅਕਤੀ ਨੇ ਖੁਦ ਪੁਲਿਸ ਦੇ ਸਾਹਮਣੇ ਇਸ ਗੱਲ ਨੂੰ ਕਬੂਲਿਆ। ਉਸਨੇ ਕੱਲੀ-ਕੱਲੀ ਗੱਲ ਦੱਸੀ ਕਿ ਕਿਵੇਂ ਉਸਨੇ ਮਾਂ ਤੇ ਪੁੱਤ ਤੇ ਧੀ ਤਿੰਨਾਂ ਦੇ ਇੱਕੋ ਵਾਰ ਦੇ ਵਿੱਚ ਸਾਹ ਕੱਢੇ ਨੇ। ਦਰਅਸਲ ਪੰਜਾਬ ਦੇ ਬਰਨਾਲੇ ਤੋਂ ਇਹ ਦਿਲ ਦਹਿਲਾ ਕੇ ਰੱਖ ਦੇਣ ਵਾਲਾ ਕੇਸ ਸਾਹਮਣੇ ਆਂਦਾ ਹੈ, ਜਿੱਥੇ ਮਾਂ, ਪੁੱਤ ਤੇ ਧੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਇਹ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਪੁਲਿਸ ਨੇ ਔਰਤ ਦੇ ਪਿੰਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਉਸ ਦਾ ਦੋਸਤ ਦੱਸਿਆ ਜਾ ਰਿਹਾ ਹੈ। ਉਸਨੇ ਵੀਹ ਲੱਖ ਰੁਪਏ ਮੰਗਣ ਤੇ ਤਿੰਨਾਂ ਦੀ ਹੱਤਿਆ ਕਰ ਦਿੱਤੀ। ਭਾਖੜਾ ਨਹਿਰ ਦੇ ਵਿੱਚ ਨਾਰੀਅਲ ਛੱਡਣ ਦੇ ਬਹਾਨੇ ਤਿੰਨਾਂ ਨੂੰ ਧੱਕਾ ਦੇ ਦਿੱਤਾ। ਦੋਸ਼ੀ ਦੀ ਪਹਿਚਾਣ ਕੁਲਵੰਤ ਸਿੰਘ ਵਜੋਂ ਹੋਈ ਹੈ। ਪੁਲਿਸ ਮੁਤਾਬਿਕ ਸਿੱਖ ਪਿੰਡ ਦੇ ਪੰਤਾਲੀ ਸਾਲਾ ਕਿਰਨਜੀਤ ਕੌਰ, ਉਸ ਦੀ ਪੱਚੀ ਸਾਲਾ ਧੀ ਤੇ ਇਸ ਤੋਂ ਇਲਾਵਾ ਬਾਈ ਸਾਲਾਂ ਦਾ ਬੇਟਾ ਹਰਮਨਜੀਤ ਸਿੰਘ ਪੰਜ ਛੇ ਦਿਨ ਪਹਿਲਾਂ ਲਾਪਤਾ ਹੋਏ ਸਨ। ਪਰਿਵਾਰ ਦੇ ਬਿਆਨ ਦੇ ਮੁਤਾਬਿਕ ਪੁਲਿਸ ਨੇ ਗੁੰਮਸ਼ੁਦਾ ਦੀ ਮਾਮਲੇ ਦਰਜ ਕੀਤੇ। ਦੱਸਿਆ ਜਾ ਰਿਹਾ ਹੈ ਕਿ ਮੁਹੰਮਦ ਸਰਫਰਾਜ਼ ਆਲਮ, ਜੋ ਕਿ ਇਸ ਕੇਸ ਦੇ ਵਿੱਚ ਲੋੜੀਂਦਾ ਸੀ, ਜਾਂਚ ਦੌਰਾਨ ਪੁਲਿਸ ਨੂੰ ਪਿੰਡ ਦੇ ਕੁਲਵੰਤ ਸਿੰਘ ਤੇ ਸ਼ੱਕ ਹੋਇਆ। ਉਸ ਨੂੰ ਹਿਰਾਸਤ ਦੇ ਵਿੱਚ ਲਿਆ, ਪੁੱਛਗਿੱਛ ਕੀਤੀ ਗਈ ਤਾਂ ਉਸ ਨੇ ਤਿੰਨਾਂ ਦੀ ਹੱਤਿਆ ਕਰਨ ਦਾ ਕਬੂਲਨਾਮਾ ਪੁਲਿਸ ਦੇ ਅੱਗੇ ਰੱਖਿਆ। ਪੈਸਿਆਂ ਦੇ ਅ, ਵਿਵਾਦ ਦੇ ਵਿੱਚ ਕਰਕੇ ਹੀ ਇਹ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਔਰਤ ਦੇ ਨਾਲ ਉਸ ਦਾ ਕਾਫੀ ਕਰੀਬੀ ਰਿਸ਼ਤਾ ਸੀ। ਔਰਤ ਨੇ ਕੁਝ ਸਮੇਂ ਪਹਿਲਾਂ ਜ਼ਮੀਨ ਵੇਚ ਕੇ ਉਸ ਨੂੰ ਵੀਹ ਲੱਖ ਰੁਪਏ ਉਧਾਰ ਦਿੱਤੇ ਸਨ। ਦੋਸ਼ੀ ਨੇ ਇਹ ਰਕਮ ਖਰਚ ਕਰ ਦਿੱਤੀ ਤੇ ਜਦੋਂ ਔਰਤ ਨੇ ਪੈਸੇ ਵਾਪਸ ਮੰਗੇ ਤਾਂ ਉਸ ਨੇ ਉਸ ਦੀ ਹੱਤਿਆ ਕਰਨ ਦੀ ਸਾਜ਼ਿਸ਼ ਰਚੀ। ਇੱਥੇ ਤੱਕ ਉਸ ਦੇ ਬੱਚੇ ਤੱਕ ਨਹੀਂ ਛੱਡੇ। ਕੁਲਵੰਤ ਸਿੰਘ ਨੇ ਔਰਤ ਤੇ ਉਸ ਦੇ ਬੱਚਿਆਂ ਨੂੰ ਧਾਰਮਿਕ ਯਾਤਰਾ ਤੇ ਚੱਲਣ ਦਾ ਝਾਂਸਾ ਦਿੱਤਾ। ਵਾਪਸ ਆਉਣ ਵੇਲੇ ਭਾਖੜਾ ਨਹਿਰ 'ਚ ਨਾਰੀਅਲ ਛੱਡਣ ਦੇ ਬਹਾਨੇ ਤਿੰਨਾਂ ਨੂੰ ਧੱਕਾ ਦੇ ਦਿੱਤਾ, ਜਿਸ ਦੇ ਨਾਲ ਤਿੰਨਾਂ ਦੀ ਮੌਤ ਹੋ ਗਈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋ ਸਕਦੇ ਨੇ। ਮਹਿਲਾ ਦੇ ਰਿਸ਼ਤੇਦਾਰ ਅਵਤਾਰ ਸਿੰਘ ਦੇ ਵੱਲੋਂ ਗੱਲ ਦੱਸੀ ਗਈ ਕਿ ਇਹ ਕੰਮ ਇੱਕ ਬੰਦਾ ਇਕੱਲਾ ਕਰ ਹੀ ਨਹੀਂ ਸਕਦਾ, ਦੋਸ਼ੀ ਦੇ ਨਾਲ ਉਸਦੇ ਹੋਰ ਵੀ ਸਾਥੀ ਹੋ ਸਕਦੇ ਨੇ। ਤਾਂ ਇਸ ਕੇਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ ਕਿਵੇਂ ਇੱਕ ਦੋਸਤ ਨੇ ਹੀ ਇੱਕ ਮਾਂ ਦਾ ਕ\ਤ+ਲ ਕੀਤਾ, ਇੱਥੋਂ ਤੱਕ ਕਿ ਉਹਦੇ ਧੀ ਤੇ ਪੁੱਤਰ ਵੀ ਨਹੀਂ ਛੱਡੇ, ਇੱਕੋ ਵਾਰ ਦੇ ਵਿੱਚ ਤਿੰਨਾਂ ਦੀ ਜਾਨ ਲੈ ਲਈ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਲੈ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ ਹਾਂ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੇ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ। ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਬੋਡੀ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ, ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ। ਸਾਡੀ ਟੀਮ ਹਰਿਆਣੇ ਵੀ ਗਈ ਹੈ ਔਰ ਹਰਿਆਣਾ ਪੁਲਿਸ ਨਾਲ ਵੀ ਸਾਡਾ ਰਾਬਤਾ ਕਾਇਮ ਹੈ। ਅਸੀਂ ਉਹਦੀ ਫਾਲ ਕਰ ਰਹੇ ਹਾਂ।
ਸਰ, ਬੋਡੀ ਜੀ ਕਿੱਥੇ ਕਿੱਥੇ ਨੇ ਜੀ ਇਸ ਟਾਈਮ?
ਡੈੱਡ ਬੋਡੀ ਦਾ ਸੰਸਕਾਰ ਕਰ ਦਿੱਤੇ ਗਏ ਨੇ ਜਾਂ ਲਿਆਂਦੀਆਂ ਗਈਆਂ ਨੇ?
ਬੋਡੀ ਜੀ ਕਿੱਥੇ ਨੇ ਬੋਡੀ?
ਦੇਖੋ, ਜੋ ਇੱਕ ਬੋਡੀ ਸੀਗੀ ਕਿਰਨਜੀਤ ਕੌਰ ਦੀ, ਇਹ ਬੋਡੀ ਸਿਰਸੇ ਮਿਲੀ ਸੀਗੀ। ਉੱਥੇ ਬਾਅਦ 'ਚ ਪੁਲਿਸ ਵੱਲੋਂ ਸੰਸਕਾਰ ਕੀਤਾ ਗਿਆ ਸੀਗਾ as per law after three days.
ਜੀ, ਇਹੀ ਪਤਾ ਲੱਗਿਆ ਵੀ ਕਹਿੰਦੇ ਦੋਨੇ ਬੋਡੀ 'ਚ ਵੀ ਉਹ ਸੰਸਕਾਰ।
ਜੀ ਬਿਲਕੁਲ, because
ਦੂਸਰੀ ਬੋਡੀ ਕਿੱਥੋਂ ਮਿਲੀ ਸਰ, ਸੁਖਚੈਨਪ੍ਰੀਤ ਕੌਰ ਦੀ?
ਉਹ ਵੀ ਸਿਰਸਾ ਦੇ ਵਿੱਚ ਹੀ ਮਿਲੀ ਹੈ।
ਸਰਸਾ ਜੀ।
ਇਹ ਕੁਲਵੰਤ ਸਿੰਘ ਨੇ ਇਹੀ ਮੰਨਿਆ ਵੀ ਇਕੱਲੇ ਨੇ ਅੰਜਾਮ ਦਿੱਤਾ ਜਾਂ ਇਹਦੇ ਨਾਲ ਕੋਈ
ਹਾਂ, ਸਿਰਸਾ।
ਸਰ, ਕਤਲ ਕਿਉਂ ਕੀਤਾ ਗਿਆ ਜੀ ਇਹ ਮਾੜਾ ਜਿਹਾ ਬਰੀਫ
ਹੋਰ ਵੀ ਸੀ?
ਦੇਖੋ, ਕਤਲ ਦੇ ਪਿੱਛੇ ਜਿਹੜੀ ਜ਼ਮੀਨ ਦੇ ਪੈਸੇ ਦੀ ਲੈਣ ਦੇਣ ਹੈ, ਉਹ ਸਾਹਮਣੇ ਆ ਰਹੀ ਹੈ।
ਕਰੋ।
ਪ੍ਰਾਈਮ ਜੋ ਜਿਹੜੀ ਮੁੱਢਲੀ ਤਫਤੀਸ਼, ਉਹਦੇ ਵਿੱਚ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਉਹਦੇ ਤਹਿਤ ਹੀ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਲੇ ਇਸ ਬੰਦੇ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਬਾਕੀ ਹੈ। ਬਾਅਦ ਚ ਤਫਤੀਸ਼ ਸਾਰਾ ਐਂਗਲ ਵੀ ਅਸੀਂ ਕਲੀਅਰ ਕਰਾਂਗੇ।
ਸਰ, ਇੱਕ ਜਾਂ ਇਕੱਲੇ
ਸਰ,
ਸਰ, ਉਹ ਡੈੱਡ ਬੋਡੀਆਂ ਦੇ ਨਿਸ਼ਾਨ ਨੇ, ਕੀ ਉਹ ਕਤਲ ਕਰਕੇ ਸਿੱਟੀਆਂ ਗਈਆਂ ਸੀਗੀਆਂ?
ਅਰੈਸਟ ਦੇ ਸਕਦੇ?
ਉਹਦੇ ਕੋਲ ਸਾਰਾ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਣਾ ਹੈ। ਜਿਹੜੀ ਮੁੱਢਲੀ ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਜਿਹੜਾ ਚਰਾਵਾ ਚਰਾਉਂਦੇ ਨਹਿਰ ਦੇ ਵਿੱਚ, ਉਹਦੇ ਬਹਾਨੇ ਪਹਿਲੇ Mother ਤੇ ਬੇਟੀ ਨੂੰ ਸੁੱਟਤਾ ਸੀ, ਬਾਅਦ 'ਚ ਮੁੰਡੇ ਨੂੰ ਥੋੜਾ ਅੱਗੇ ਜਾ ਕੇ ਨਹਿਰ ਦੇ ਵਿੱਚ ਸੁੱਟਤਾ ਸੀ।
ਸਰ, ਦੋਸ਼ੀ ਇਹ ਇਕੱਲਾ ਬੰਦਾ ਹੀ ਹੈ ਜਾਂ ਹੋਰ ਵੀ ਨੇ? ਕਿਉਂਕਿ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਪਿੰਡ ਵਾਸੀ ਨੇ, ਉਹ ਕਹਿ ਰਹੇ ਨੇ ਕਿ ਇਹਦੇ 'ਚ ਉਹਦਾ ਸਾਰਾ ਫੈ- ਜਿਹੜੀ ਸਾਰੀ ਫੈਮਿਲੀ ਆ, ਉਹ ਜ਼ਿੰਮੇਵਾਰ ਹੈ।
ਤੇ ਉਹ ਸਾਰਾ ਐਂਗਲ ਵੀ ਅਸੀਂ ਵੈਰੀਫਾਈ ਕਰਾਂਗੇ। ਇਨ ਕੇਸ ਕੋਈ ਕਨਸਪੀਰੇਸੀ ਦੇ ਵਿੱਚ ਕਿਸੇ ਹੋਰ ਦਾ ਨਾਂ ਵੀ ਆਂਦਾ, ਉਹ ਅਸੀਂ ਉਹ ਵੀ ਕਲੀਅਰ ਕਰਾਂਗੇ।
ਸਰ, ਜਿਵੇਂ ਜੀ ਇੱਕ ਨੌਜਵਾਨ ਮੁੰਡਾ ਬਾਈ ਸਾਲ ਦਾ ਹਰਮਨਜੀਤ ਤੇ ਦੋ ਲੇਡੀਜ਼ ਹੈ, ਤੇ ਤਿੰਨਾਂ ਨੂੰ ਇੱਕ ਬੰਦੇ ਵੱਲੋਂ ਜਿਹੜਾ ਪੰਤਾਲੀ ਸਾਲ ਦਾ ਹੈ, ਧੱਕਾ ਦੇਣਾ ਸਰ ਹਜ਼ਮ ਹੋ ਰਿਹਾ ਜੀ ਲੋਕਾਂ ਨੂੰ?
ਉਹ ਜਿਹੜੀ ਮੁੱਢਲੀ ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਪਹਿਲੇ Mother ਤੇ ਡਾਟਰ ਨੂੰ ਇਹ ਨਹਿਰ ਦੇ ਕਿ- ਨੇੜੇ ਲੈ- ਲੈ ਗਿਆ।
ਜੀ।
ਉਸ ਵੇਲੇ ਜਿਹੜਾ ਇਹ ਹਰਮਨਜੀਤ ਸਿੰਘ ਹੈ, ਉਹ ਗੱਡੀ ਵਿੱਚ ਹੀ ਬੈਠਾ ਸੀਗਾ। ਬਾਅਦ 'ਚ ਕਹਿੰਦਾ ਕਿ ਉਹ ਸਲਿੱਪ ਕਰ ਗਿਆ ਨਹਿਰ ਦੇ ਵਿੱਚ। ਬਾਅਦ 'ਚ ਮੁੰਡੇ ਨੂੰ ਅੱਗੇ ਲੈ ਜਾਂਦਾ, ਉੱਥੇ ਫਿਰ ਚਾਲਾਕੀ ਨਾਲ ਉਹਨੂੰ ਵੀ ਨਹਿਰ ਦੇ ਵਿੱਚ ਸੁੱਟ ਦਿੰਦਾ ਹੈ।
ਠੀਕ।
ਸਰ, ਦੋਨੋਂ ਬੋਡੀ ਦਾ ਸੰਸਕਾਰ ਹੋ ਗਿਆ?
ਅ, ਇੱਕ ਦਾ ਹੋਇਆ ਜੀ।
ਇਹ ਬੰਦਾ ਕਰਦਾ ਕੀ ਹੈ ਜੀ, ਜਾਂ ਇਹਨੇ ਪੈਸੇ ਕਿਵੇਂ ਇਹਦੇ ਰਾਹੀਂ ਆਏ ਸੀ?
ਇਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, because ਕੱਲ ਰਾਤ ਨੂੰ ਹੀ ਇਹ ਪਟਿਆਲਾ ਦੇ ਨੇੜੇ ਅਰੈਸਟ ਕੀਤਾ ਗਿਆ ਹੈ। ਅੱਜ ਇਹਦਾ ਰਿਮਾਂਡ ਲਿੱਤਾ ਜਾਵੇਗਾ, ਉਸ ਤੋਂ ਬਾਅਦ ਸਾਰੀ ਐਂਗਲ ਨੂੰ ਵੈਰੀਫਾਈ ਕੀਤਾ ਜਾਵੇਗਾ।
ਸਰ, ਆਪ ਮੈਰਿਡ ਹੈ ਲੜਕਾ ਕੁਲਵੰਤ ਸਿੰਘ?
ਹਾਂ ਜੀ, ਆਪ ਇਹ ਮੈਰਿਡ ਹੈ।
ਇਹਦੇ ਬੱਚੇ ਹੈਗੇ ਜੀ?
ਹਾਂ ਜੀ, ਇਹਨਾਂ ਦੇ ਫੈਮਿਲੀ ਹੈ, ਉਹ ਔਰ ਵੀ ਵੈਰੀਫਾਈ ਕਰੇ ਕਿੰਨੇ ਮੈਂਬਰਸ ਹੈ ਫੈਮਿਲੀ ਦੇ ਵਿੱਚ।
ਜਿਹੜਾ ਸਰ ਇਹ ਵੀਡੀਓ ਵਾਇਰਲ ਕੀਤੀ ਸੀ ਨੇ ਵੀ ਮੇਰੇ ਨਾਲ ਤੀਹ ਲੱਖ ਦੀ ਠੱਗੀ ਹੋ ਗਈ, ਅਠਾਰਾਂ ਲੱਖ ਵਾਪਸ ਹੋ ਗਿਆ, ਬਾਰਾਂ ਲੱਖ ਮੈਂ ਲੈਣਾ, ਉਹ ਗੁੰਮਰਾਹ ਕਰ ਰਿਹਾ।
ਦੇਖੋ, ਇਸ ਕਰਕੇ ਉਹ ਇਸ ਇਹ- ਹਾਂ, ਇਸ ਨਾ ਮਤਲਬ ਜੋ ਸ਼ੜਯੰਤਰ ਉਹਨੂੰ ਗੁੰਮਰਾਹ ਕਰਨ ਵਾਸਤੇ ਬਣਾ ਰਹਾ ਸੀਗਾ।
ਸਰ, ਕਿਸ ਅੰਡਰ ਸੈਕਸ਼ਨ ਤਹਿਤ ਮਾਮਲਾ ਦਰਜ ਹੈ?
ਇਹ ਦੇਖੋ, ਸਾ- ਥਾਣਾ ਸਦਰ ਦੇ ਵਿੱਚ ਇੱਕ ਸੌ ਇਕਿਆਨਵੇਂ ਇੱਕ ਸੌ ਇਕਿਆਸੀ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਇੱਕ ਸੌ ਚਾਲੀ ਇੱਕ ਬੀਐਨਐਸ ਤੇ ਇੱਕ ਸੌ ਸਤਾਈ ਦੋ ਬੀਐਨਐਸ ਦੇ ਤਹਿਤ। ਇਹਦੇ ਵਿੱਚ ਤਿੰਨ ਸੌ ਦੋ ਦਾ ਵੀ ਵਾਧਾ ਹੋਣਾ ਹੈ।
ਸਰ, ਪੂਰਾ ਮਾਮਲਾ ਇਹ ਪੈਸੇ ਨੂੰ ਲੈਣ ਦੇ ਨੂੰ ਲੈ ਕੇ ਇਹ ਸਾਰੇ ਕਤਲ ਕੀਤੇ ਗਏ?
ਜੀ ਜੀ।
ਸਰ, ਤਿੰਨ ਸੌ ਦੋ ਦਾ ਵਾਧਾ ਹਲੇ ਹੋਣਾ ਜੀ?
ਹਾਂ ਜੀ, ਇਹ ਹੋ ਗਿਆ ਹੈ, ਡੀ ਆਰ ਐਂਟਰੀ ਪੈ ਗਈ ਹੈ। ਜਦੋਂ ਸ-
ਅਹ ਸਰ, ਜਿਵੇਂ ਪਿੰਡ ਵਾਲੇ ਅੱਜ ਵੱਡੀ ਗਿਣਤੀ 'ਚ ਤੁਹਾਡੇ ਕੋਲੇ ਪਹੁੰਚੇ ਨੇ ਪੁਲਿਸ ਨੂੰ ਮਿਲਣ, ਉਹਨਾਂ ਨਾਲ ਵੀ ਕੋਈ ਗੱਲਬਾਤ ਕੀਤੀ ਜੀ?
ਹੂੰ ਅਸੀਂ ਪਿੰਡ ਵਾਲੇ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਉਹ ਜਿਹੜਾ ਹੈ ਫੈਕਟਸ ਸਾਨੂੰ ਦੱਸਣਗੇ, ਉਹਦੇ ਅਕੋਰਡਿੰਗਲੀ ਅਸੀਂ ਤਫਤੀਸ਼ ਸਾਰਾ ਫੈਕਟਸ ਲਾ ਕੇ ਮੁਕੰਮਲ ਕਾਰਵਾਈ ਕਰਾਂਗੇ।
ਕੋਈ ਪੈਸਾ ਜਾਂ ਪ੍ਰਾਪਰਟੀ ਕੋਈ
ਜਿਹੜੀ ਗੱਡੀ ਵਰਤੀ ਗਈ ਹੈ ਸਰ, ਉਹ ਅਹ, ਦੋਸ਼ੀ ਦੀ ਹੈ ਜੀ ਇਹ, ਜਿਹੜੀ ਇਹਦੀ ਵਾਰਦਾਤ ਦੇ ਵਿੱਚ ਇਹਨੇ ਗੱਡੀ ਵਰਤੀ, ਜਿਹਦੀ ਗੱਡੀ?
ਹਾਂ ਜੀ, ਸਵਿਫਟ ਗੱਡੀ ਸੀਗੀ, ਦੋਸ਼ੀ ਦੀ ਸੀਗੀ।
ਕੋਈ ਪੈਸਾ ਜਾਂ ਪ੍ਰਾਪਰਟੀ ਕੋਈ ਲੈਣ ਦੇਣ ਕੋਈ ਕਰ ਚੁੱਕੇ ਦੋਸ਼ੀ ਨੇ ਕੁਛ ਕੀਤਾ?
ਉਹ ਦੇਖੋ, ਸਾਰਾ ਅਸੀਂ ਇੱਕ ਵਾਰ ਪ੍ਰੋਪਰਲੀ ਫੈਕਚੁਅਲੀ ਵੈਰੀਫਾਈ ਕਰਾਂਗੇ।
ਸਰ, ਕੋਈ ਸਰੀਰਕ ਸ਼ੋਸ਼ਣ ਦੀ ਧਾਰਾ ਵੀ ਲੱਗੂਗੀ?
ਨਹੀਂ ਜੀ, ਉਹ ਐਂਗਲ ਹਾਲੇ ਤੱਕ ਸਾਹਮਣੇ ਨਹੀਂ ਹੈ। ਅਸੀਂ ਬਾਅਦ ਚ ਵੈਰੀਫਾਈ ਕਰਕੇ ਇਨ ਕੇਸ ਕੁਝ ਵੀ ਸਾਹਮਣੇ ਆਂਦਾ ਤਾਂ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। Thank you.
ਇੱਕ ਸਰ, ਇੱਕ ਠੀਕਰੀਵਾਲ।